ਗੁਰਪ੍ਰੀਤ ਸਿੰਘ ਸਰ ਗੁਰਪ੍ਰੀਤ ਜੀ ਕੀ ਹੈ ਸਾਰੀ ਘਟਨਾ ਵਾਪਰੀ ਹੈ ਤੇ ਕੀ ਕੁਝ ਨਜ਼ਰ ਆ ਰਿਹਾ ਹੈ ਸਰ ਇਹ ਨਾ ਕੱਲ 10 ਵਜੇ ਰਾਤ ਦੀ ਗੱਲ ਆ ਆਪਾਂ ਰੋਟੀ ਪਾਣੀ ਖਾ ਕੇ ਅੰਦਰ ਬੈਠੇ ਹੋਏ ਸੀ ਫਿਰ ਸੌਂ ਗਏ ਤੇ ਅਚਾਨਕ ਦੇਖਦੇ ਆਂ ਵੀ ਖੜਾਕ ਆਉਂਦਾ ਆ ਕੋਈ ਬਾਹਰੋਂ ਤੇ ਜਦੋਂ ਅਸੀਂ ਆਪਣੇ ਸੀਸੀਟੀਵੀ ਚੈੱਕ ਕਰਦੇ ਆਂ ਦੇਖਦੇ ਆਂ ਵੀ ਕੋਈ ਫਾਇਰ ਕਰ ਰਿਹਾ ਸੀਗਾ ਉਹ ਫਾਇਰ 8 ਫਾਇਰ ਉਹਨਾਂ ਨੇ ਸਰ ਕੀਤੇ ਹੋਏ ਆ ਜੋ ਕਿ ਇੱਕ ਫਾਇਰ ਅੰਦਰ ਆ ਕੇ ਮੇਨ ਗੇਟ ਨੂੰ ਵੀ ਲੱਗਾ ਹੋਇਆ ਆ ਤੇ ਉਹਨਾਂ ਵੱਲੋਂ ਫਾਇਰਿੰਗ ਕਰਕੇ ਬਾਅਦ ਚ ਫਰਾਰ ਹੋ ਗਏ ਆ ਦੁਨੀਆ ਸੰਧੂ ਪਿੰਡ ਨੂੰ ਸੀਸੀਟੀਵੀ ਦੇ ਵੀ ਨਜ਼ਾਰੇ ਸੀਸੀਟੀਵੀ 'ਚ ਸਰ ਤਿੰਨ ਜਾਨੇ ਲੜਕੇ ਆਉਂਦੇ ਆ ਮੋਟਰਸਾਈਕਲ ਤੇ ਪਹਿਲਾਂ ਅੱਗੇ ਜਾਂਦੇ ਫਿਰ ਪਿੱਛੇ ਆ ਕੇ ਦੇਖਦੇ ਆ ਮੋੜ ਫੇਰ ਉੱਤਰ ਕੇ ਦੋ ਜਾਨੇ ਉਹਨਾਂ 'ਚ ਦੋ ਪਿਸਟਲ ਨਾਲ ਫਾਇਰ ਕਰਦੇ ਜੀ ਫਾਇਰ ਕਰ ਹਾਂਜੀ ਬਕਾਇਦਾ ਕੋਈ ਪੁਲਿਸ ਪ੍ਰਸ਼ਾਸਨ ਆਇਆ ਜੀ ਪੁਲਿਸ ਮੌਕੇ ਤੇ ਆਈ ਸੀ ਬਟਾਲਾ ਗ੍ਰੰਥੀਆਂ ਇੰਚਾਰ ਚੌਂਕ ਇੰਚਾਰ ਵੀ ਪਹੁੰਚੇ ਸੀ ਐਸਐਚਓ ਸੇਖਵਾਵੀ ਡੀਐਸਪੀ ਬਟਾਲਾ ਵੀ ਮੌਕੇ ਤੇ ਪਹੁੰਚੇ ਹੋਏ ਉਹਨਾਂ ਨੇ ਸਾਰਾ ਕੁਝ ਦੇਖਿਆ ਖੋਲ ਉਹਨਾਂ ਨੂੰ ਮਿਲ ਗਏ ਸੀਗੇ ਸਾਰੀ ਸੀਸੀਟੀ ਕੋਈ ਰੰਜਿਸ਼ ਕੋਈ ਕਿਸੇ ਨਾਲ ਤੁਹਾਡੀ ਜਾਂ ਕੋਈ ਕੰਪਨੀ ਹੋਵੇ ਪਹਿਲਾਂ ਇਹ ਦੇਸੀ ਜਿਹੀ ਨਹੀਂ ਵਾਦਾ ਸਰ ਸਾਡਾ ਨਾ ਪਿੰਡ ਚ ਪਹਿਲਾਂ ਹੀ ਪਰਚਾ ਚੱਲਦਾ ਆ ਕਿ ਇਸ ਸਟ੍ਰਕਚਰ ਨੂੰ ਵੀ ਉਹ ਗਲਤ ਕੰਮ ਪਿੰਡ ਚ ਕਰਦੇ ਸੀ ਆਪਾਂ ਉਹਨਾਂ ਨੂੰ ਰੋਕਦੇ ਸੀਗੇ ਉਹਨਾਂ ਨੇ ਇਸੇ ਚੱਕਰ ਚ ਪੁਲਿਸ ਨਾਲ ਮਿਲ ਕੇ ਜਾਂ ਕੁਝ ਵੀ ਕਹਿ ਲੋ ਕਰਕੇ ਸਾਡੇ ਤੇ ਪਰਚਾ ਕਰਵਾਤਾ ਉਲਟ ਸਾਡਾ ਲਾਇਸੈਂਸੀ ਵੈਪਨ ਸੀ ਵੱਡੇ ਵੀਰ ਦਾ ਉਹ ਵੀ ਜਬਤ ਕਰ ਲਿਆ ਗਿਆ ਜੋ ਕਿ ਸਾਡਾ ਸੇਫਟੀ ਲਈ ਸੀਗਾ ਅਸੀਂ ਯੂਜ਼ ਕਰਿਆ ਤੇ ਉਹ ਤੁਸੀਂ ਉਹਨਾਂ ਦਾ ਹੀ ਇਹ ਕੰਮ ਆ ਸਾਡੀ ਹੋਰ ਲਾਗੇ ਛਾਗੇ ਕਿਤੇ ਵੀ ਕੋਈ ਖੈਬਾ ਜੀ ਨਹੀਂ ਹੈਗੀ ਬਸ ਉਹੀ ਇੱਕ ਸ਼ਖਸਿਆ ਦੋ ਦੋ ਤਿੰਨ ਘਰਿਆ ਪਿੰਡ ਤੇ ਜਿੰਨਾਂ ਨੇ ਸਾਡੀ ਖੈਰ ਬਜੀ ਜਿੰਨਾਂ ਵੱਲੋਂ ਇਹ ਕੁਛ ਕੀਤਾ ਗਿਆ ਜੇ ਪਰਿਵਾਰ ਜਾਰਦਾ ਹੁੰਦਾ ਜਾਂ ਮੇਰੇ ਜੰਦੇ ਵੱਡਾ ਸਰ ਕਿ ਕਿਸੇ ਦੇ ਵੀ ਗੋਲੀ ਲੱਗ ਸਕਦੀ ਸੀ ਕਿਉਂਕਿ ਮੈਂ ਵੀ ਕਈ ਵਾਰੀ ਬਾਹਰ ਹੀ ਫੋਨ ਕਰਦਾ ਹੁੰਨਾ ਐਸੋ ਟਾਈਮ ਜੀਦੀ ਹੁੰਨੀ ਕੈਨੇਡਾ ਜਾਂ ਉਹਨਾਂ ਦਾ ਕਾਲ ਆਉਂਦੀ ਹੁੰਦੀ ਹੈ ਤੇ ਮੈਂ ਬਾਹਰ ਹੀ ਗੱਲ ਕਰਦਾ ਹੁੰਨਾ ਕਈ ਵਾਰੀ ਚਲੋ ਉਹ ਤਾਂ ਰੱਬ ਵੱਲੋਂ ਹੀ ਮੈਂ ਅੰਦਰ ਸੀਗਾ ਤਾਂ ਬਚਾਅ ਹੋ ਗਿਆ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਬਹੁਤ ਗਲਤ ਹੋ ਰਿਹਾ ਜੋ ਵੀ ਹੋ ਰਿਹਾ ਹੈ ਨਵਦੀਪ ਸਿੰਘ ਤੇ ਕੀ ਕਹਿਣਾ ਜਾਂਦੇ ਇਸ ਬਾਰੇ ਕਹਿਣਾ ਸਰ ਹਾਨੂੰ ਨਾ 20 ਮਾਰਚ ਨੂੰ ਪਹਿਲਾਂ ਵੀ ਉਹ ਜਿੰਨਾਂ ਸਾਡੀ ਲਾਕਡਾਡ ਹੀ ਨਾ ਉਹਨਾਂ ਲੋਹਾਂ ਨੂੰ 20 ਮਾਰਚ ਨੂੰ ਮਤਲਬ ਕਿ ਧਮਕੀ ਆਈ ਆ ਸ਼ਰੀਆਮ ਕੀ ਜਿਤਨਾ ਡਾ ਮਤਲਬ ਮੁੰਡਾ ਜੇਲ੍ਹ ਚੋਂ ਆ ਗਏ ਅਸੀਂ ਤੁਹਾਡੀ ਫੈਮਿਲੀ ਚ ਇੱਕ ਵੀ ਮਤਲਬ ਬੰਦਾ ਨਹੀਂ ਰਹਿਣ ਦੇਣਾ ਤੇ ਅਸੀਂ ਉਦੋਂ ਕਾਰਵਾਈ ਨਹੀਂ ਕੀਤੀ ਆਈ ਆ ਕਿ ਚਲੋ ਤੁਹਾਡਾ ਇਦਾਂ ਹੀ ਲੱਭ ਜੂਗਾ ਤੇ ਕੁਝ ਦਿਨ ਪਏ ਆ ਤੇ ਫਿਰ 10 ਤਕਰੀਬ ਸਾਡੇ ਗੇਟ ਤੇ ਮਤਲਬ ਫਾਇਰਿੰਗ ਮਾਰੀ ਗਈ ਕੀ ਕਰਨਾ ਬਾਕੀ ਆ ਸਰ ਰਾਤ ਸਰ ਬਹੁਤ ਡੈਸ਼ ਪਰ ਮੋਲ ਸੀ ਤੇ ਅਈ ਮੈਂ ਤਾਂ ਅਜੇ ਮਤਲਬ ਅੰਦਰ ਉੱਠ ਕੇ ਗਿਆ ਆਂ ਤੇ ਜਦੋਂ ਖਿੜਾਕ ਆਇਆ ਮੈਨੂੰ ਇਦਾਂ ਲੱਗਾ ਕਿ ਜਿੱਦਾਂ ਕੋਈ ਚੀਜ਼ ਤੜਕੀ ਆ ਤੇ ਜਦੋਂ ਆ ਕੇ ਦੇਖਿਆ ਤੇ ਬਾਹਰ ਫਾਇਰਿੰਗ ਹੋਈ ਆ ਅਸੀਂ ਤਾਂ ਇਹੋ ਜਾਣਨੇ ਕਿ ਸਾਨੂੰ ਇਨਸਾਫ ਮਿਲੇ ਸਰ ਕੱਲੋਂ ਇਦਾਂ ਕਿਹੇ ਹੋਰ ਦੇ ਵੀ ਮਾਰਨਗੇ ਅੱਜ ਇੱਥੇ ਮਾਰੀਆਂ ਕੱਲੋਂ ਹੋਰ ਵੀ ਕਿਸੇ ਦੇ ਮਾਰੇ ਮਾਰਨਗੇ ਪਰਿਵਾਰ ਚ ਸਾਰੇ ਡਰੇ ਹੋਏ ਹੀ ਸਾਰਿਆਂ ਦੇ ਮਤਲਬ ਰੰਗ ਮਤਲਬ ਚਿਹਰੇ ਉਦਾਸ ਸੀ ਹਾਂਜੀ ਅਜੇ ਵੀ ਲੱਗਦਾ ਤੁਹਾਨੂੰ ਕੋਈ ਖਤਰਾ ਹੈ ਹਾਂਜੀ ਸਰ ਖਤਰਾ ਹੈ ਕਿਉਂਕਿ ਉਹਦਾ ਅੰਦਰੋਂ ਸਾਰਾ ਕੁਝ ਚੱਲਦਾ ਜੀ ਸਿਸਟਮ ਮੰਡੇ ਦਾ ਜਿਹਦੇ ਨਾਲ ਸਾਡੀ ਲਾਕਡਾਉਨ ਆ ਇੰਸਟਾਗ੍ਰਾਮ ਗਿਆਰਾ ਸਭ ਕੁਝ ਅੰਦਰੋਂ ਚੱਲਦਾ ਘੋਂਦਵਾਲ ਜੇਲ੍ਹ ਚੋਂ ਰਾਤ ਕਰੀਬ ਇਹ 10 ਵਜੇ ਦਾ ਵਾਕਿਆ ਜੀ ਉਹਦੇ ਉਹਨਾਂ ਦੇ ਘਰ ਗੁਰਪ੍ਰੀਤ ਸਿੰਘ ਨੇ ਸਨ ਅਮਰੀਕ ਸਿੰਘ ਨੇ ਗ੍ਰੰਥ ਘੜਦੇ ਉਹਨਾਂ ਦੇ ਘਰ ਤਿੰਨ ਵਿਅਕਤੀ ਆਏ ਜੋ ਸੀਸੀਟੀਵੀ ਕੈਮਰਾ ਚੋਂ ਦੇਖਿਆ ਤਿੰਨ ਮੋਟਰਸਾਈਕਲ ਤੇ ਸਵਾਰ ਸੀ ਦੋ ਜਣਾਂ ਨੇ ਉਤਰ ਕੇ ਤੇ ਉੱਥੇ ਦੋਹਾਂ ਕੋਲ ਵਿਪਨ ਦੇਖੇ ਗਏ ਨੇ ਉਹਨਾਂ ਨੇ ਫਾਇਰ ਕੀਤੇ ਨੇ ਸੱਤ ਉੱਥੇ ਸਾਨੂੰ ਕੋਲ ਮਿਲਿਆ ਸੀ ਸੀਸੀਡੀਵੀ ਦੇ ਵਿੱਚ ਵੀ 6 ਤੋਂ 7 ਦੇ ਕਰੀਬ ਆਵਾਜ਼ਾਂ ਆਉਂਦੀਆਂ ਨੇ ਚੱਲਦੀਆਂ ਤੇ ਇੱਕ ਸੀਸੀਡੀਵੀ ਚ ਲੱਗਦਾ ਪਿਆ ਕਿ ਇੱਕ ਦਾ ਫਾਇਰ ਸ਼ਾਇਦ ਮਿਸ ਹੋ ਰਿਹਾ ਸੀ ਉਹ ਕੋ ਚੱਲਦਾ ਨਹੀਂ ਪਿਆ ਸੀ ਪਰ ਫਾਇਰ ਉਹ ਕੀਤੇ ਦੋ ਜਣੇ ਦੇ ਦੋਵੇਂ ਪਿਸਤਲ ਦੇ ਨਾਲ ਦੇਖੇ ਗਏ ਨੇ ਅਗਲੇ ਪਾਸੇ ਪਿੰਡ ਪੰਦਾ ਦੁਨੀਆ ਸੰਧੂ ਉਧਰਲੀ ਸਾਈਡ ਨੂੰ ਚੱਲ ਗਏ ਆਏ ਨੇ ਗੁਡਾਲਾ ਕਰਤੀਆਂ ਸਾਈਡ ਤੋਂ ਤੇ ਉਧਰ ਚਲੇ ਗਏ ਮੈਂ ਵੀ ਰਾਤ ਮੌਕੇ ਤੇ ਗਿਆ ਸਾਰਾ ਸੀਸੀਟੀਵੀ ਦੇਖਿਆ ਸਾਰੇ ਪਰਿਵਾਰ ਨਾਲ ਗੱਲ ਕੀਤੀ ਪੋਰ ਜਿਹੜੇ ਗਵਾਂਢੀ ਸੀ ਉਹਨਾਂ ਨਾਲ ਗੱਲ ਕੀਤੀ ਜਾਰੀ ਤੌਰ ਤੇ ਕਿਸੇ ਤੇ ਕੋਈ ਸ਼ੱਕ ਦੇ ਨਹੀਂ ਜ਼ਾਹਰ ਕਰਦੇ ਕਿਉਂਕਿ ਨਾ ਤੇ ਕਦੀ ਕੋਈ ਧਮਕੀ ਦਾ ਨਾ ਇਹਨਾਂ ਦਾ ਰੀਸੈਂਟ ਪਾਸਟ ਵਿੱਚ ਕੋਈ ਝਗੜਾ ਇੱਕ ਪਹਿਲੇ ਝਗੜਾ ਕਰ ਸੀ ਉਹ ਦੋਸ਼ੀ ਆਲਰੇਡੀ ਕਿਸੇ ਹੋਰ ਕੇਸ ਦੇ ਵਿੱਚ ਜੇਲ੍ਹ ਵਿੱਚ ਹੀ ਨੇ ਪਰ ਉਹਦੇ ਵਿੱਚ ਵੀ ਇਹਨਾਂ ਤੇ ਪਰਚਾ ਸੀ ਇਹ ਮਦਈ ਨਹੀਂ ਸੀ ਉਸ ਕੇਸ ਦੇ ਵਿੱਚ ਤੇ ਉਹਨਾਂ ਸਹੇਰ ਤੋਂ ਅਸੀਂ ਅਲੱਗ-ਅਲੱਗ ਰਾਤ ਕੇਸ ਰਜਿਸਟਰ ਕਰ ਦਿੱਤਾ ਤੇ ਮੂਲ ਵਾਂਗ ਅਲੱਗ ਅਲੱਗ ਟੀਮਾਂ ਲਗਾਈਆਂ ਅਸੀਂ ਉਹਨੂੰ ਕੰਨਾਲ ਰਹੇ ਆ ਕਿ ਕਿਹੜੇ ਪਾਸੇ ਗੱਲ ਚੱਲਦੀ ਹੈ